ਉਹ ਮੁੰਡਿਆਂ ਨੂੰ ਲੈ ਕੇ ਆਏ।
ਹਾਂ।
ਜਾਨ ਬਚ ਜਾਂਦੀ ਬੰਦੇ ਦੀ।
ਉਹ ਦੇਖ ਲਓ ਜੇ ਕਿਸੇ ਕੋਲ ਫੋਟੋ ਹੈਗੀ, ਮੈਨੂੰ ਲੈ ਦਿਓ ਬਸ ਜਰਾ।
ਘਟਨਾ ਹੋਈ ਹੈ ਹਰੀ ਸਿੰਘ ਹਸਪਤਾਲ ਰੋਡ ਤੇ, ਇਹ ਕੀ ਹੈਗਾ ਮਸਲਾ ਜੀ ਇਹ?
ਹਾਂਜੀ, ਸਾਨੂੰ ਬਸ ਕੁਝ ਮਿੰਟ ਪਹਿਲਾਂ ਹੀ ਜਾਣਕਾਰੀ ਮਿਲੀ। ਇੱਥੇ ਯੂਥ ਦੇ ਦੋ ਸੀਗੇ ਆਪਸ 'ਚ ਨੌਜਵਾਨ ਮੁੰਡੇ, ਉਹਨਾਂ ਦਾ ਲੜਾਈ ਝਗੜਾ ਹੋ ਗਿਆ ਸੀਗਾ ਤੇ ਲੜਾਈ ਝਗੜੇ ਬਾਅਦ ਥੋੜ੍ਹੇ ਜ਼ਿਆਦਾ ਉਹ ਹੋ ਗਈ, ਪਰ ਹਜੇ ਅਸੀਂ ਜਾਂਚ ਕਰ ਰਹੇ ਹਾਂ ਵੀ ਕੀ ਕੀ ਹੋਇਆ, ਕੀ ਕੀ ਨਹੀਂ, ਵੈਰੀਫਾਈ ਕਰ ਰਹੇ ਹਾਂ। ਹਜੇ ਸਿਰਫ ਮੁੱਢਲੀ ਤੇ ਪਹਿਲੀ ਸਟੇਜ ਹੈ। ਇਸ ਤੋਂ ਇਲਾਵਾ ਜ਼ਿਆਦਾ ਜਾਣਕਾਰੀ ਹਜੇ ਨਹੀਂ ਦੇ ਸਕਦੇ ਕਿਉਂਕਿ ਅਸੀਂ ਬਸ ਜਲਦੀ ਉਹ ਦੋਸ਼ੀਆਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕੋਈ ਸੀਸੀਟੀਵੀ ਮਿਲੀ ਸਰ?
ਸਾਰੇ ਸਾਡੀ ਟੀਮਾਂ ਲੱਗੀਆਂ ਹੋਈਆਂ, ਐਸਐਸਪੀ ਸਾਹਿਬ ਖੁਦ ਮੋਨੀਟਰ ਕਰ ਰਹੇ ਹੈ, ਐਸਪੀਡੀ ਸਾਹਿਬ ਕਰ ਰਹੇ ਨੇ, ਸਾਰੇ ਅਫਸਰ ਸਾਹਿਬਾਨ ਤੇ ਸਾਰੀਆਂ ਟੀਮਾਂ ਬਣ ਚੁੱਕੀਆਂ ਤੇ ਜਲਦੀ ਕੋਈ ਰਿਜ਼ਲਟ ਮਿਲੂਗਾ, ਪਰ ਹਜੇ ਪਹਿਲੀ ਸਟੇਜ ਹੈ, ਹਜੇ ਇਸ ਤੋਂ ਬਾਅਦ ਜ਼ਿਆਦਾ ਕੋਈ ਜਾਣਕਾਰੀ
ਜਿਹਦੇ ਗੋਲੀ ਲੱਗੀ ਆ ਉਹ ਜਿਹਦੇ ਗੋਲੀ ਲੱਗੀ ਹੋਇਆ ਹੈਗਾ, ਜਿਉਂਦਾ ਜੀ ਜਾਂ?
ਲੋਕਲੀ ਸੀਗਾ ਹਸਪੀਟਲ 'ਚ, ਹਜੇ ਕੋਈ ਅਸੀਂ ਆਪਣੇ ਵੱਲੋਂ ਡਿਕਲੇਅਰ ਨਹੀਂ ਕਰ ਸਕਦੇ, ਉਹ ਹਜੇ ਹਸਪੀਟਲ।
ਸਰ, ਜਿਹਦੇ ਗੋਲੀ ਲੱਗੀ ਉਹ ਜਿਉਂਦਾ ਜਾਂ ਮੌਤ ਹੋ ਚੁੱਕੀ ਹੈ ਜੀ?
ਨਹੀਂ, ਹਜੇ ਨਹੀਂ ਡਿਕਲੇਅਰ ਹੋਊਗਾ ਕਿਉਂਕਿ ਉਹ ਹਸਪੀਟਲ 'ਚ ਹੈ। ਸਾਨੂੰ ਉਹਦੇ ਬਾਰੇ ਹਜੇ ਪੂਰਾ ਜਦੋਂ ਮੈਡੀਕਲ ਜਾਂਚ ਤੋਂ ਬਾਅਦ ਹੀ ਪਤਾ ਲੱਗ
ਠੀਕ ਹੈ ਜੀ।
ਸਰ, ਡਾਕਟਰ ਹਰੀ ਸਿੰਘ ਰੋਡ ਤੇ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਔਰ ਇੱਕ ਕਬੱਡੀ ਪਲੇਅਰ ਤੇਜਪਾਲ ਨਾਮ ਦੇ ਲੜਕੇ ਦੀ ਡੈਥ ਹੋਈ ਹੈ। ਉਹਦੇ ਵਿੱਚ ਪਤਾ ਲੱਗਿਆ ਸਰ, ਇਹ ਕੌਣ ਸੀ ਔਰ ਕਿਉਂ ਗੋਲੀ ਚਲਾਈ ਗਈ ਹੈ?
ਜੀ। ਇਹ ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀਗੀ ਜੀ ਕਿ ਕਰੀਬ 2:50 ਮਿੰਟ ਦੇ ਅਰਾਊਂਡ ਹਰੀ ਸਿੰਘ ਰੋਡ ਸਿਟੀ ਜਗਰਾਉਂ ਦੇ ਵਿੱਚ ਦੋ ਮੁੰਡੇ ਹੈਗੇ ਨੇ ਜੀ, ਇੱਕ ਤੇਜਪਾਲ ਤੇ ਇੱਕ ਹਨੀ ਰੂਮੀ। ਇਹਨਾਂ ਦੀ ਫਾਈਟ ਹੋਈ ਤੇ ਉਹਦੇ ਵਿੱਚ ਗੋਲੀ ਚੱਲੀ ਤੇ ਤੇਜਪਾਲ ਦੇ ਵਾਈਟਲ ਔਰਗਨ ਤੇ ਲੱਗੀ, ਜਿਸ ਕਰਕੇ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ, ਬਟ ਉੱਥੇ ਡਿਕਲੇਅਰਡ ਬ੍ਰੌਟ ਡੈਡ ਹੋਇਆ। ਤੇ ਇਹ ਤੇਜਪਾਲ ਸਨ ਆਫ ਰਘਬੀਰ ਹੈਗੇ ਨੇ, ਇਹਨਾਂ ਦੀ ਉਮਰ ਕਰੀਬ 25 ਸਾਲ ਹੈ, ਗਿੱਦੜਵਿੰਡੀ ਦੇ ਰਹਿਣ ਵਾਲੇ ਹੈ। ਤੇ ਜਿਹੜਾ ਕੇਸ ਹੈ, ਇਹਨੂੰ ਇਮੀਡੀਏਟਲੀ ਟੀਮਾਂ ਬਣਾਈਆਂ ਗਈਆਂ, ਵਰਕਆਊਟ ਕਰ ਲਿਆ ਗਿਆ ਹੈ। ਇਹਦੇ ਵਿੱਚ ਜਿਹੜੇ ਅਕਿਊਜ਼ ਹੁਣ ਤੱਕ ਆਇਡੈਂਟੀਫਾਈ ਹੋ ਗਏ ਆ, ਉਹ ਹਨੀ ਰੂਮੀ ਤੇ ਕਾਲਾ ਰੂਮੀ ਹੈ। ਇਹ ਰੂਮੀ ਪਿੰਡ ਦੇ ਰਹਿਣ ਵਾਲੇ ਆ, ਜਿਹੜਾ ਸਦਰ ਜਗਰਾਉਂ ਦਾ ਸਾਡਾ ਏਰੀਆ ਹੈਗਾ। ਤੇ ਸਾਡੀਆਂ ਟੀਮਸ ਆਲਰੇਡੀ ਅਸੀਂ ਭੇਜ ਦਿੱਤੀਆਂ ਹੈਗੀਆਂ ਨੇ ਅਕਿਊਜ਼ ਨੂੰ ਨੈਬ ਕਰਨ ਲਈ। ਤੇ ਇਹ ਵਾਈਟ ਸਵਿਫਟ ਜਿਹੜੀ ਗੱਡੀ ਹੈ, ਉਹਦੇ ਵਿੱਚ ਇਨਸੀਡੈਂਟ ਤੋਂ ਬਾਅਦ ਇਹ ਭੱਜੇ ਹੈਗੇ ਆ। ਸੋ ਆਪਾਂ ਟੀਮਾਂ ਲਗਾ ਦਿੱਤੀਆਂ, ਇਹਨੂੰ ਜਲਦੀ ਅਸੀਂ ਫੜ ਲਾਂਗੇ। ਤੇ ਜਿੱਥੋਂ ਤੱਕ ਇਹਨਾਂ ਦੀ ਮੋਟਿਵ ਦਾ ਸਵਾਲ ਹੈ, ਉਹ ਇਹਨਾਂ ਦੀ ਆਪਸ ਦੀ ਪਰਸਨਲ ਰਾਈਵਲਰੀ ਹੈ। ਪਹਿਲਾਂ ਵੀ ਜੋ ਪਤਾ ਚੱਲਿਆ ਪ੍ਰੀਲਿਮਿਨਰੀ ਤੌਰ ਤੇ, ਉਹ ਦੋ ਤਿੰਨ ਵਾਰ ਇਹ ਲੜੇ ਹੈਗੇ ਨੇ, ਬਟ ਕੋਈ ਲੋਕਲ ਪੁਲਿਸ ਨੂੰ ਉਹਦੀ ਕੋਈ ਇਤਲਾਹ ਨਹੀਂ ਸੀ। ਤੇ ਇਹਨੂੰ ਸਾਰਾ ਜਿਹੜਾ ਇਹਦਾ ਪ੍ਰੀਲਿਮਿਨਰੀ ਤੌਰ ਤੇ ਹਜੇ ਇਹੀ ਆਇਆ ਕਿ ਇਹਨਾਂ ਦੀ ਪਰਸਨਲ ਰਾਈਵਲਰੀ ਸੀ, ਜਿਹਦੇ ਕਰਕੇ ਫਾਈਟ ਹੋਈ ਪਹਿਲਾਂ ਤੇ ਉਸ ਤੋਂ ਬਾਅਦ ਇਹਦਾ ਡੈਥ ਹੋਈ ਅੱਜ।
ਸਰ, ਇਹ ਹਨੀ ਰੂਮੀ ਹੁਣੀ ਦੋ ਪਰਸਨ ਸਾਹਮਣੇ ਆਏ ਆ, ਜਿਵੇਂ ਸੁਣਨ ਚ ਆ ਰਿਹਾ ਕਿ 8 ਤੋਂ 10 ਜਣੇ ਸੀਗੇ?
ਨਹੀਂ ਨਹੀਂ ਜੀ, ਇਹ ਗੱਡੀ ਦੇ ਵਿੱਚ ਜੋ ਸਾਨੂੰ ਹੁਣ ਤੋਂ ਤਿੰਨ ਤੋਂ ਚਾਰ ਪਰਸਨਸ ਦੀ ਗੱਲ ਆ ਰਹੀ ਹੈ, ਜਿਹਦੇ ਵਿੱਚ ਦੋ, ਇਨਫੈਕਟ ਥਰਡ ਪਰਸਨ ਵੀ ਇਹ ਹਲੇ ਪ੍ਰੋਪਰਲੀ ਉਹ ਨਹੀਂ ਹੈ, ਬਟ ਗਗਨ ਹੈਗਾ ਕੋਈ ਕਿੱਲੀ ਚਾਲਾ ਮੋਗੇ ਦਾ। ਸੋ ਥਰਡ ਪਰਸਨ ਵੀ ਆਲਮੋਸਟ ਆਇਡੈਂਟੀਫਾਈਡ ਹੈ। ਇਹ ਤਿੰਨ ਤੋਂ ਚਾਰ ਬੰਦੇ ਸੀਗੇ, ਜਿਹੜੇ ਕਿ ਸਾਰੇ ਆਇਡੈਂਟੀਫਾਈ ਵੀ ਕਰ ਲਏ ਹੈ ਤੇ ਇਹਨਾਂ ਨੂੰ ਹੁਣ ਜਲਦੀ ਅਸੀਂ ਨੈਬ ਕਰ ਲਾਂਗੇ ਤੇ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ। Thank you.